ਅੱਜ ਦੀ ਬਹੁਤ ਵੱਡੀ ਖਬਰ, 328 ਸਰੂਪਾਂ ਦੇ ਮਾਮਲੇ ਦੇ ਵਿੱਚ ਬਲਦੇਵ ਸਿੰਘ ਵਡਾਲਾ ਨੇ ਦੱਸਿਆ ਕਿ ਕੋਹਲੀ ਨੂੰ ਬਚਾਉਣ ਦੇ ਪਿੱਛੇ ਹੈ ਕਿਸ ਦਾ ਹੱਥ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਪਹਿਲਾਂ ਮੈਂ ਇੱਥੋਂ ਸ਼ੁਰੂਆਤ ਕਰਨਾ ਚਾਹੁੰਦਾ ਜੀ, ਦੁਨੀਆ ਭਰ ਦੇ ਵਿੱਚ ਬੈਠੇ ਸਿੱਖ ਜਾਂ ਫਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਰਹਿਬਰ ਮੰਨਣ ਵਾਲੇ ਲੋਕ, ਸਭ ਦੇ ਤੱਕ ਇਹ ਗੱਲ ਪਹੁੰਚੀ ਹੈ ਕਿ 328 ਸਰੂਪਾਂ ਦਾ ਮਸਲਾ ਹੈਗਾ। ਤੁਸੀਂ ਉਹਦੇ ਵਿੱਚ ਬੜਾ ਵੱਡਾ ਤੁਹਾਡਾ ਉਹ ਸੰਘਰਸ਼ ਰਿਹਾ, 5 ਸਾਲ ਦਾ ਸਮਾਂ ਤੁਸੀਂ ਉੱਥੇ ਧੁੱਪਾਂ, ਤੁਸੀਂ ਉੱਥੇ ਠੰਡਾਂ ਜਿਹੜੀਆਂ ਹੈਗੀਆਂ ਪੰਥਕ ਹੋਕੇ ਦੀ ਸਟੇਜ ਦੇ ਉੱਤੇ ਲੰਘਾਈਆਂ ਨੇ। ਪਰ ਬਹੁਤੇ ਲੋਕਾਂ ਨੂੰ ਅੱਜ ਵੀ ਇਹ ਨਹੀਂ ਪਤਾ ਲੱਗ ਰਿਹਾ ਕਿ ਅਸਲ ਦੇ ਵਿੱਚ ਹੋਇਆ ਕੀ ਹੈ। 328 ਸਰੂਪਾਂ ਵਾਲਾ ਜਿਹੜਾ ਮਸਲਾ ਹੈ, ਉਹ ਘਪਲਾ ਹੈ, ਉਹ ਬੇਅਦਬੀ ਹੈ ਜਾਂ ਕੁਝ ਹੋਰ ਹੈ?
ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਰਾਮਸਰ ਸਾਹਿਬ ਵਿਖੇ ਇੱਕ ਉਹ ਵਿਭਾਗ ਹੈ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਸਰੂਪ ਛਪਦੇ ਨੇ। ਸੇਵਾ ਸੰਭਾਲ, ਪ੍ਰਚਾਰ ਪ੍ਰਸਾਰ ਜਾਂ ਗੁਰੂ ਘਰਾਂ ਵਾਸਤੇ, ਪ੍ਰਕਾਸ਼ ਵਾਸਤੇ ਮਹਾਰਾਜ ਜੀ ਦੇ ਸਰੂਪ ਮੁਹੱਈਆ ਕਰਵਾਏ ਜਾਂਦੇ ਆ। ਉੱਥੇ 31 ਮਈ 2015 ਦੀ ਇਹ ਸ਼ਾਇਦ ਗੱਲ ਹੈ, ਮੈਂ ਤਰੀਕ ਨਾ ਭੁੱਲਦਾ ਹੋਵਾਂ, ਕਮਲਜੀਤ ਸਿੰਘ ਨਾਂ ਦਾ ਉੱਥੇ ਸੁਪਰਵਾਈਜ਼ਰ ਰਿਟਾਇਰ ਹੁੰਦਾ ਹੈ। ਉਹਦੀ ਰਿਟਾਇਰਮੈਂਟ ਦੇ ਬਾਅਦ ਦੂਜਾ ਜਦੋਂ ਚਾਰਜ ਲੈਂਦਾ ਹੈ ਤੇ 267 ਸਰੂਪ ਮਹਾਰਾਜ ਜੀ ਦੇ ਜਿਹੜੇ ਨੇ ਉਹ ਫਰਕ ਨਿਕਲਦਾ ਹੈ ਉਸ ਫਰਕ ਨੂੰ ਲੈ ਕੇ ਰੌਲਾ ਪਿਆ, ਖਬਰ ਲੱਗ ਗਈ।
ਜੀ।
ਖਬਰ ਨੂੰ ਵੇਖ ਕੇ ਸਰਬਜੀਤ ਸਿੰਘ ਬੈਂਸ ਵੇਰਕਾ ਜਿਹੜੇ ਐਡਵੋਕੇਟ ਨੇ
ਜੀ,
ਦਿੱਲੀ ਤੋਂ ਸੰਗਤਾਂ ਸੀਗੀਆਂ, ਭਾਈ ਹਵਾਰਾ ਕਮੇਟੀ ਤੇ ਹੋਰਨਾਂ ਨੇ ਅਕਾਲ ਤਖਤ ਸਾਹਿਬ ਨੂੰ ਚਿੱਠੀਆਂ ਲਿਖੀਆਂ ਇਹ ਮਾਜਰਾ ਕੀ ਹੈ, ਮਸਲਾ ਕੀ ਹੈ।
ਜੀ,
ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਪੜਤਾਲੀਆ ਕਮਿਸ਼ਨ ਬਿਠਾਇਆ, ਐਡਵੋਕੇਟ ਈਸ਼ਰ ਸਿੰਘ ਉਸ ਕਮਿਸ਼ਨ ਨੇ ਜਦੋਂ ਪੜਤਾਲ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਹੋਇਆ ਸਾਰਾ ਕੁਝ, ਆਦੇਸ਼ ਅਕਾਲ ਤਖਤ ਸਾਹਿਬ ਤੇ ਉਹਦੇ ਵਿੱਚ ਇੱਕ ਮਹੀਨਾ ਕਰੀਬਨ ਇਹ ਸਾਰੀ ਪੜਤਾਲ ਚੱਲੀ ਇੱਕ ਮਹੀਨੇ ਦੇ ਦਰਮਿਆਨ ਕੀ ਹੁੰਦਾ ਆ, 328 ਪਾਵਨ ਸਰੂਪ ਜਿਹੜੇ 267 ਸੀ, 328 ਹੋ ਗਏ 9,92,886 ਅੰਗ ਅਧਿਕਾਰਤ ਛਪਦੇ, 2,04,536 ਪਾਵਨ ਅੰਗ ਲਾਪਤਾ ਹੁੰਦੇ ਆ।
ਜੀ। ਜੀ, ਜੀ। ਜੀ।
61 ਸਰੂਪ ਬਲੈਕ ਵਿੱਚ ਤਿਆਰ ਕਰਵਾਏ ਜਾਂਦੇ ਆ। 125 ਪਾਵਨ ਸਰੂਪਾਂ ਦੀ ਬੇਅਦਬੀ ਹੁੰਦੀ ਆ। ਅੰਗ ਘੱਟਾ ਮਿੱਟੀ ਪਿਆ ਹੋਇਆ ਆ, ਉਹ ਵੀ ਅੰਗ ਸੀ ਮਹਾਰਾਜ ਦੇ ਪਾਵਨ ਜਿਹੜੇ ਥੱਲੇ ਪਏ ਹੋਏ ਆ, ਫਟੇ ਹੋਏ ਆ, ਗਠੜੀਆਂ ਬੰਨ੍ਹ ਕੇ ਰੱਖੇ ਹੋਏ ਆ, ਜਿਹੜੇ ਕਿ ਘੋਰ ਬੇਅਦਬੀ ਤੇ ਨਾ ਬਰਦਾਸ਼ਤਯੋਗ ਸੀ ਰਾਮਸਰ ਸਾਹਿਬ।
ਠੀਕ ਹੈ ਜੀ।
ਫਿਰ ਰਾਮਸਰ ਸਾਹਿਬ ਵਿਖੇ ਅੱਗ ਵੀ ਲੱਗਦੀ 19/5/16 ਨੂੰ। ਉਸ ਅੱਗ ਦੇ ਦੌਰਾਨ ਮਹਾਰਾਜ ਜੀ ਦੇ ਪਾਵਨ ਸਰੂਪ ਅੱਗ ਦੀ ਭੇਟ ਚੜ੍ਹਦੇ ਆ। ਅੱਗ ਬੁਝਾਉਣ ਲਈ ਪਾਣੀ ਛੱਡਿਆ ਜਾਂਦਾ ਹੈ, ਕੁਝ ਪਾਣੀ ਨਾਲ ਨੁਕਸਾਨੇ ਜਾਂਦੇ ਆ।
5 ਸੀ, 9 ਸੀ ਜਾਂ 14 ਸੀ, ਪਰ ਗਿਣਤੀ ਅਨੁਸਾਰ ਉੱਥੇ 80 ਸੀ, 100 ਸੀ ਜਾਂ 100 ਤੋਂ ਵੱਧ ਸੀ।
ਜੀ। ਠੀਕ ਹੈ ਜੀ।
ਹੁਣ ਉਹ ਜਿਹੜੇ ਸਰੂਪ ਮਹਾਰਾਜ ਜੀ ਦੇ ਅੱਗ ਦੀ ਭੇਟ ਚੜ੍ਹ ਗਏ, ਉਹਨਾਂ ਨੂੰ ਪ੍ਰਸ਼ਾਸਨ ਤੋਂ, ਸੰਗਤ ਤੋਂ ਲੁਕਾ ਕੇ ਇਸ ਘਟਨਾ ਨੂੰ ਸਰੰਜਾਮ ਦਿੱਤਾ ਜਾਂਦਾ ਗੋਇੰਦਵਾਲ ਸਾਹਿਬ ਵਿਖੇ, ਨਾਂ ਦਰਜ ਨਹੀਂ ਕੀਤੇ ਜਾਂਦੇ।
ਜੀ।
ਤੇ ਜਿਹੜੇ ਬਾਕੀ ਸਰੂਪ ਸੀਗੇ, 80 ਸੀ, 90 ਸੀ, 100 ਸੀ ਜਾਂ ਵੱਧ ਸੀ, ਉਹ ਕਿੱਥੇ ਆ? ਇਹ ਵੀ ਵੱਡਾ ਸਵਾਲ ਹੈ।
ਬਿਲਕੁਲ।
ਇਹ ਕ੍ਰਾਈਮ ਹੋਇਆ, ਉਦੋਂ ਬਾਅਦ ਈਸ਼ਰ ਸਿੰਘ ਲਿਖਦੇ ਨੇ, ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇਹ ਰਿਪੋਰਟ ਸਾਹਮਣੇ ਆਉਂਦੀ ਹੈ ਕਿ ਲੇਜਰ ਸੀ, ਬਿੱਲ ਬੁੱਕ ਸੀ, ਰਸੀਦ ਬੁੱਕ ਸੀ, ਡੁੱਚ ਸੀ, ਰਿਕਾਰਡ ਸੀ, ਉਹਦੇ 'ਚ ਵੱਡੇ ਪੱਧਰ ਤੇ ਹੇਰ ਫੇਰ ਹੋਇਆ। 9,82,700 ਰੁਪਈਆ ਜਿਹੜਾ ਸੀ ਗੁਰੂ ਦੀ ਗੋਲਕ ਦਾ, ਇਹ ਘਪਲਾ ਸਾਹਮਣੇ ਆਉਂਦਾ ਹੈ।
ਠੀਕ ਹੈ।
ਇਸ ਸਭ ਕਾਹੇ ਨੂੰ ਮੁੱਖ ਰੱਖ ਕੇ ਗੋਬਿੰਦ ਸਿੰਘ ਲੌਂਗੋਵਾਲ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਨੂੰ ਜਨਤਕ ਕਰਦਿਆਂ ਕਿਹਾ ਕਿ ਇਹਨਾਂ ਨੂੰ ਫੌਜਦਾਰੀ ਮੁਕੱਦਮੇ ਦਰਜ ਕਰਾ ਕੇ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ ਅਤੇ ਵਿਭਾਗੀ ਕਾਰਵਾਈ ਕੀਤੀ ਜਾਊ।
ਜੀ।
ਦੋ ਗੱਲਾਂ ਆ ਗਈਆਂ ਇੱਥੇ ਹੁਣ, ਆਦੇਸ਼ ਅਕਾਲ ਤਖਤ ਸਾਹਿਬ ਦਾ ਤੇ ਘਟਨਾ ਵੀ 1100 ਸਫ਼ਿਆਂ ਦੀ ਸਾਹਮਣੇ ਆ ਗਈ।
ਬਿਲਕੁਲ ਜੀ। ਠੀਕ ਹੈ ਜੀ।
ਹੁਣ ਉਹਦੀ ਕਾਰਵਾਈ 'ਚ ਇਹਨਾਂ ਨੇ ਕੀ ਕੀਤਾ ਜੀ? ਵਿਭਾਗੀ ਕਾਰਵਾਈ 'ਚ ਕੁਝ ਬੰਦਿਆਂ ਨੂੰ ਨੌਕਰੀ ਤੋਂ ਕੱਢਤਾ, ਕਿਸੇ ਦਾ ਫੰਡ ਰੋਕਤਾ, ਪਰ ਜਿਹੜੇ ਇਹਨਾਂ ਦੇ ਖਾਸਮ ਖਾਸ ਸੀਗੇ, ਭਾਵੇਂ ਕਿ ਉਹ ਵੱਡੇ ਦੋਸ਼ੀ ਹੋਣ, ਉਹਨਾਂ ਨੂੰ ਇੱਕ ਸਮਾਂ ਰਹਿਣ ਤੋਂ ਪਹਿਲਾਂ ਹੀ ਰਿਟਾਇਰਮੈਂਟ ਦੇ ਦਿੱਤੀ, ਫੰਡ ਦੇ ਦਿੱਤੇ ਤੇ ਉਹਨਾਂ ਨੂੰ ਰੂਪ ਸਿੰਘ ਵਰਗਿਆਂ ਨੂੰ ਕੈਨੇਡਾ ਦੀ ਧਰਤੀ ਤੇ ਭੇਜ ਦਿੱਤਾ।
ਜੀ। ਠੀਕ ਹੈ ਜੀ।
ਸੁਖਦੇਵ ਸਿੰਘ ਜਿਹੜਾ ਭੂਰਾ ਕੋਨਾ, ਇਹ ਸਕੱਤਰ ਸੀਗੇ, ਇਹਨਾਂ ਨੂੰ ਇੱਕ ਦਿਨ ਦੇ ਸਕੱਤਰ ਬਣਾ ਕੇ ਵੀ ਫਾਇਦੇ ਦਿੱਤੇ ਗਏ। ਮਨਜੀਤ ਸਿੰਘ ਸੈਕਟਰੀ ਜਿਹੜੇ ਲਾਏ ਸੀ ਇਹਨਾਂ ਨੇ, ਉਹਨਾਂ ਨੂੰ ਫਾਇਦੇ ਦਿੱਤੇ ਗਏ। ਹੋਰ ਵੀ ਕਈ ਚੀਜ਼ਾਂ ਜਿਹੜੀਆਂ ਸੀਗੀਆਂ ਉਹਦੇ ਵਿੱਚ ਅੱਜ ਰਾਜ ਬਣੀਆਂ ਹੋਈਆਂ ਨੇ। ਹੁਣ ਜਦੋਂ ਵਿਭਾਗੀ ਕਾਰਵਾਈ ਇਦਾਂ ਦੀ ਕਰਕੇ ਤੇ ਕਾਨੂੰਨੀ ਕਾਰਵਾਈ ਤੋਂ ਭੱਜ ਗਏ। ਕਿਉਂ? ਸਤਿੰਦਰ ਕੋਹਲੀ ਵਿੱਚ ਹੈ, ਜਿਹਦਾ ਆਡਿਟ ਕਰਦਾ ਹੈ, ਜਿਹਦਾ ਕੰਮ ਹੈ ਸੂਈ ਖਰੀਦਣੀ, ਜਹਾਜ਼ ਖਰੀਦਣਾ ਹੈ, ਆਡਿਟ ਉਹਨੇ ਹੀ ਕਰਨਾ ਹੈ।
ਠੀਕ ਹੈ ਜੀ। ਜੀ।
ਨਿਲਾਮੀ ਕਰਨੀ ਹੈ, ਪੈਸੇ ਆਏ ਨੇ, ਪੈਸੇ ਗਏ ਨੇ, ਉਹਨੇ ਲੇਖਾਕਾਰ ਹੈ।
ਜੀ।
ਤੇ ਲੇਖਾਕਾਰ ਜਿਹੜਾ ਦੀਵਾਨ ਹੈ, ਉਹਨੇ ਪਾਈ ਪਾਈ ਦਾ ਹਿਸਾਬ ਲਿਖਣਾ ਸੀਗਾ, ਉਹਨੇ ਕਿਉਂ ਨਹੀਂ ਲਿਖਿਆ?
ਠੀਕ ਹੈ।
ਸਵਾਲ ਹੈ।
ਬਿਲਕੁਲ।
ਜਦੋਂ ਉਹਨੇ ਕੰਮ ਹੀ ਨਹੀਂ ਕੀਤਾ ਤੇ ਅੰਤਰਿਮ ਕਮੇਟੀ ਨੇ ਕਿਸ ਆਧਾਰ ਤੇ ਉਹਦੇ ਬਿੱਲ ਪਾਸ ਕਰਕੇ ਉਹਨੂੰ ਗੁਰੂ ਕੀ ਗੋਲਕ ਚੋਂ 9 ਕਰੋੜ 61 ਲੱਖ ਤੇ ਕੁਛ ਰੁਪਈਏ ਉਹਨੂੰ ਦਿੱਤੇ ਜੀ? ਉਹ ਇਹ ਵੱਡਾ ਘਪਲਾ ਆ, ਹੇਰਾ ਫੇਰੀ ਹੈ।
ਜੀ, ਬਿਲਕੁਲ।
ਫਿਰ ਕਮਿਸ਼ਨ ਕਹਿੰਦਾ ਕਿ 75% ਇਸ ਤੋਂ ਪੈਸੇ ਵਸੂਲੇ ਜਾਣ। ਇਹ ਵੀ ਕਾਨੂੰਨੀ ਕਾਰਵਾਈ ਸੀਗੀ, ਇਹਨਾਂ ਨੇ ਨਹੀਂ ਕੀਤੀ।
ਜੀ।
ਜੇ ਕੋਹਲੀ ਫਸਦਾ ਹੈ ਤੇ ਸਾਰੇ ਫਸਣਗੇ, ਇਸ ਲਈ ਕੋਹਲੀ ਨੂੰ ਛੱਡਣ 'ਚ ਸਾਰੇ ਛੱਡ ਦਿਓ।
ਠੀਕ ਹੈ।
ਇਹਨਾਂ ਨੇ ਯੂ ਟਰਨ ਮਾਰ ਲਿਆ, ਸੰਗਤਾਂ ਨੇ ਵਿਰੋਧ ਕਰਤਾ ਉਹਦਾ।
ਠੀਕ ਹੈ ਜੀ।
ਸਤੰਬਰ 2020, 15 ਕੁ ਦਸੰਬਰ ਤੋਂ ਲੈ ਕੇ 24 ਅਕਤੂਬਰ ਤੱਕ ਮੋਰਚਾ ਚੱਲਦਾ ਹੈ।
ਜੀ।
ਉਸ ਮੋਰਚੇ ਦੇ ਦੌਰਾਨ ਸਿੱਖ ਸੰਗਤਾਂ ਨੇ ਮੰਗ ਕੀਤੀ, ਇਨਸਾਫ ਦਿਓ, ਦੋਸ਼ੀ ਫੜੋ। ਇਹਨਾਂ ਨੇ ਦੱਸਣਾ ਤਾਂ ਕੀ ਸੀ, ਉਲਟਾ ਉਹਨਾਂ ਦੀ ਕੁੱਟਮਾਰ ਕੀਤੀ, ਲੱਤਾਂ ਬਾਹਾਂ ਤੋੜੀਆਂ, 307 ਦੇ ਪਰਚੇ ਕਰਾਏ, ਹਸਪੀਟਲਾਂ 'ਚ ਪਹੁੰਚਾਏ।
ਜੀ।
24 ਅਕਤੂਬਰ ਨੂੰ ਮੋਰਚਾ ਖਤਮ ਕਰ ਦਿੱਤਾ, ਜਿਹਦੇ 'ਚ ਭਾਈ ਖੋਸੇ ਹੋਣਾਂ ਤੇ 307 ਦਾ ਮੁਕੱਦਮਾ ਦਰਜ ਹੁੰਦਾ ਹੈ, ਭਾਈ ਮਾਲਮ ਹੋਣਾਂ ਦੀਆਂ ਬਾਹਾਂ ਵੱਢੀਆਂ ਜਾਂਦੀਆਂ ਨੇ, ਪਰਚੇ ਹੁੰਦੇ ਆ, ਭਾਈ ਰਣਜੀਤ ਸਿੰਘ, ਭੈਣ ਜੀ ਮਨਜਿੰਦਰ ਕੌਰ, ਇਹ ਸਾਰਿਆਂ ਨੂੰ ਬੁੱਚੜਖਾਨੇ ਦੀ ਤਰ੍ਹਾਂ ਉੱਥੇ ਇਹਨਾਂ ਨਾਲ ਵਿਵਹਾਰ ਕੀਤਾ ਗਿਆ ਕਿ ਸੀ ਸਟਾਫ ਬਣਾ ਤਾ ਦਰਬਾਰ ਸਾਹਿਬ ਨੂੰ।
ਜੀ। ਜੀ।
ਇਸ ਘਟਨਾਕ੍ਰਮ ਨੂੰ ਕੁੱਟ ਮਾਰਨ ਤੋਂ ਵੀ ਇਹਨਾਂ ਦਾ ਢਿੱਡ ਨਹੀਂ ਭਰਿਆ।
ਠੀਕ ਹੈ ਜੀ।
ਜਿਹੜੇ ਅੱਜ ਕਹਿੰਦੇ ਜੀ ਸਰਕਾਰੀ ਦਖਲ, ਜਾਂ ਤਾਂ ਇੱਥੇ ਜਦੋਂ ਤੁਸੀਂ ਸੰਗਤ ਦੀ ਕੁੱਟਮਾਰ ਕਰ ਲਈ ਆ, ਉਹਨਾਂ ਨੂੰ ਖਦੇੜ ਦਿੱਤਾ, ਹਸਪੀਟਲਾਂ 'ਚ ਪਹੁੰਚਾ ਦਿੱਤਾ, ਹੁਣ ਜਿਹੜੇ ਰਹਿ ਗਏ ਸੀ ਫਿਰ ਉਹਨੂੰ ਅਕਾਲ ਤਖਤ ਸਾਹਿਬ ਤੇ ਖੜੋ।
ਬਿਲਕੁਲ।
ਅਕਾਲ ਤਖਤ ਸਾਹਿਬ ਤੇ ਖੜਨ ਦੀ ਬਜਾਏ ਇਹਨਾਂ ਨੇ ਉਹਨਾਂ ਨੂੰ ਕਾਨੂੰਨ ਦੇ ਘੇਰੇ 'ਚ ਲਿਆ ਕੇ 307 ਪਰਚੇ ਦਰਜ ਕਰਾ ਕੇ ਤੇ 19 ਮਹੀਨੇ ਜੇਲ੍ਹ ਭੇਜਿਆ ਭਾਈ ਖੋਸੇ ਨੂੰ।
ਠੀਕ ਹੈ ਜੀ।
ਜਦ ਕਿ ਉਹਨੂੰ ਤੁਸੀਂ ਅਕਾਲ ਤਖਤ ਦੇ ਅੰਦਰ ਦਿੰਦੇ ਨਾ ਫਿਰ, ਕਿਉਂਕਿ ਸਰਕਾਰੀ ਆਪਾਂ ਨੂੰ ਤਾਂ ਕਾਰਵਾਈ ਚਾਹੀਦੀ ਨਹੀਂ ਸੀ ਕਾਨੂੰਨੀ।
ਜੀ ਜੀ।
ਹੁਣ ਉੱਥੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਤੇ ਉਹ 24 ਅਕਤੂਬਰ ਤੋਂ ਬਾਅਦ 4 ਨਵੰਬਰ ਨੂੰ ਵੇਟ ਕਰਨ ਤੋਂ ਬਾਅਦ ਅਸੀਂ ਪੰਥਕ ਹੋਕੇ ਦੇ ਰੂਪ ਵਿੱਚ ਇੱਕ ਮੋਰਚੇ ਦੀ ਸ਼ੁਰੂਆਤ ਸਿੱਖ ਸਦਭਾਵਨਾ ਦਲ ਵੱਲੋਂ ਕਰਦੇ ਹਾਂ, ਜਿਹਦੀ ਅਗਵਾਈ ਬੇਸ਼ੱਕ ਉਹਨਾਂ ਮੈਨੂੰ ਦਿੱਤੀ ਆ, ਪਰ ਸੰਗਤਾਂ ਦਾ ਸਹਿਯੋਗ ਸੀਗਾ, ਤਨ ਮਨ ਧਨ ਕਰਕੇ ਉਹਨਾਂ ਨੇ ਦਿਨ ਰਾਤ ਨਾਲ ਖੜੇ।
ਠੀਕ ਹੈ ਜੀ।
5.5 ਸਾਲ ਇਹ ਮੋਰਚਾ ਚੱਲਿਆ ਤੇ 5.5 ਸਾਲਾਂ 'ਚ ਜਿੱਥੇ ਕਾਂਗਰਸ ਸਰਕਾਰ ਪਹਿਲਾਂ ਰਹੀ ਆ, ਅਸੀਂ ਕੈਪਟਨ ਤੇ ਚੰਨੀ ਸਰਕਾਰ ਵੇਲੇ ਵੀ, ਉਦੋਂ ਚੰਨੀ ਸਾਹਿਬ ਵੀ ਰਹੇ ਕੁਝ ਸਮਾਂ, ਉਹਨਾਂ ਤੱਕ ਵੀ ਪਹੁੰਚ ਹੋਈ, ਇੱਥੇ ਵੀ ਕੀਰਤਨ ਕੀਤੇ, ਨਹੀਂ ਸੁਣੀ ਗਈ।
ਜੀ। ਜੀ। ਠੀਕ ਹੈ ਜੀ।
22 'ਚ ਮਾਨ ਸਰਕਾਰ ਆ ਗਈ। ਮਾਨ ਸਰਕਾਰ ਦੇ ਵੀ ਅਸੀਂ ਘਰ 7 ਦਿਨ ਕੀਰਤਨ ਕੀਤਾ, ਮੀਟਿੰਗਾਂ ਬੜੀਆਂ ਜ਼ਿਆਦਾ ਹੋਈਆਂ ਸਾਡੀਆਂ, ਕੁਲਤਾਰ ਸਿੰਘ ਸੰਧਵਾਂ ਨਾਲ ਹੋਈਆਂ, ਕੁੰਵਰ ਵਿਜੇ ਪ੍ਰਤਾਪ ਸਿੰਘ ਨਾਲ ਹੋਈਆਂ, ਨਿੱਝਰ ਸਾਹਿਬ ਨਾਲ ਹੋਈਆਂ।
ਜੀ।
ਅਸੀਂ ਸਾਰਿਆਂ ਨਾਲ ਮੀਟਿੰਗਾਂ ਕਰਦੇ ਰਹੇ ਕਿ ਸਾਡਾ ਮਸਲਾ ਇਹ ਕਿਉਂ ਨਹੀਂ ਹੱਲ ਹੋ ਰਿਹਾ। ਅਕਸਰ ਸਰਕਾਰ ਗਲਤ ਹੈ ਕਿ ਸਰਕਾਰ ਚੋਰ ਫੜਨ 'ਚ ਅਸਮਰੱਥ ਹੈ ਕਿ ਸਿੱਖਾਂ ਵਾਸਤੇ ਕੋਈ ਕਾਨੂੰਨ ਹੈ ਨਹੀਂ।
ਜੀ। ਠੀਕ ਹੈ।
ਇਹ ਸਵਾਲ ਹੁੰਦੇ ਰਹੇ ਨੇ।
ਜੀ।
ਫਿਰ ਅਸੀਂ 22 ਦੇ ਵਿੱਚ ਜਾ ਕੇ ਸ਼੍ਰੋਮਣੀ ਕਮੇਟੀ ਨੂੰ ਵੀ ਲਿਖਿਆ, ਯਾਦ ਪੱਤਰ ਦਿੱਤਾ, ਨੋਟਿਸ ਭੇਜਿਆ, ਕੋਈ ਜਵਾਬ ਨਹੀਂ।
ਠੀਕ ਹੈ ਜੀ।
ਫਿਰ ਚੀਫ ਸੈਕਟਰੀ ਪੰਜਾਬ ਦਾ ਜਿਹੜਾ ਸਕੱਤਰ ਮੁੱਖ, ਉਹਨਾਂ ਨੂੰ ਲਿਖਿਆ, ਡੀਸੀ ਸਾਹਿਬਾਨਾਂ ਨੂੰ ਚਿੱਠੀਆਂ ਲਿਖੀਆਂ ਜਾਂਦੀਆਂ 23 ਜ਼ਿਲ੍ਹਿਆਂ 'ਚ, ਗ੍ਰਹਿ ਮੰਤਰੀ, ਮੁੱਖ ਮੰਤਰੀ, ਕੋਈ ਜਵਾਬ ਨਹੀਂ।
ਜੀ। ਜੀ। ਜੀ।
ਲੀਗਲ ਸੈੱਲ ਵੱਲੋਂ ਨੋਟਿਸ ਭੇਜਿਆ ਜਾਂਦਾ ਹੈ, ਕੋਈ ਜਵਾਬ ਨਹੀਂ।
ਠੀਕ ਹੈ।
ਇਹਦੇ ਨਾਲ ਨਾਲ ਇੱਕ ਗੱਲ ਹੋਰ ਵੀ ਹੋਈ, ਪਹਿਲਾਂ ਹੇਠਲੀ ਅਦਾਲਤ ਵਿੱਚ ਅਸੀਂ ਜਾਂਦੇ ਹਾਂ, ਉੱਥੇ ਸਾਡੇ ਕੇਸ ਨੂੰ ਇਹ ਕਹਿ ਕੇ ਡਿਸਮਿਸ ਕੀਤਾ ਜਾਂਦਾ ਕਿ ਤੁਸੀਂ 156 'ਚ ਹਾਈ ਕੋਰਟ ਜਾ ਸਕਦੇ ਹੋ, ਤੁਸੀਂ ਇਸਤਗਾਸਾ ਪਾ ਸਕਦੇ ਹੋ।
ਜੀ। ਠੀਕ ਹੈ ਜੀ।
ਅਸੀਂ ਉਸ ਕੇਸ ਨੂੰ ਉੱਥੋਂ ਚੱਕਿਆ, ਇਸਤਗਾਸਾ ਵੀ ਪਾਇਆ ਤੇ 156 ਚ ਹਾਈ ਕੋਰਟ ਵੀ ਗਏ, ਜਿਹੜਾ ਕਿ ਅਜੇ ਵੀ ਸੁਣਵਾਈ ਅਧੀਨ ਹੈ।
ਠੀਕ ਹੈ ਜੀ।
ਇਹਦੇ ਨਾਲ ਨਾਲ ਲੀਗਲ ਸੈੱਲ ਕਹਿੰਦਾ ਕਿ ਕਿਉਂ ਨਾ ਹੋਵੇ ਕਿ ਇਹਨੂੰ ਛੇਤੀ ਇਹਦੀ ਸੁਣਵਾਈ ਲਈ PIL 'ਚ ਜਾਇਆ ਜਾਏ।
ਜੀ।
ਭਾਈ ਗੁਰਬਚਨ ਸਿੰਘ ਹੋਣਾਂ ਦੀ ਅਗਵਾਈ 'ਚ ਅਸੀਂ PIL 'ਚ ਗਏ।
ਠੀਕ ਹੈ ਜੀ।
PIL 'ਚ ਕੀ ਹੋਇਆ ਕਿ 2025 27 ਅਗਸਤ ਨੂੰ ਮਾਨਯੋਗ ਅਦਾਲਤ ਵੱਲੋਂ ਆਦੇਸ਼ ਹੁੰਦਾ ਆ ਕਿ DGP Punjab ਕਾਰਵਾਈ ਕਰੇ।
ਜੀ।
ਤੇ ਇਹਦੇ ਨਾਲ ਨਾਲ 328 ਪਾਵਨ ਸਰੂਪਾਂ ਦਾ ਜਿਹੜਾ ਲਾਪਤਾ ਹੋਣਾ, ਇਹ ਨਲਾਇਕੀ SGPC ਦੀ ਆਰਡਰ 'ਚ ਕਿਹਾ ਜਾਂਦਾ ਹੈ।
ਠੀਕ ਹੈ ਜੀ।
DGP Punjab ਇੱਕ ਮਹੀਨਾ ਕੱਢ ਦਿੰਦਾ ਹੈ, ਅਸੀਂ DGP ਦੇ ਖਿਲਾਫ ਕੰਟੈਂਪਟ ਪਾਉਂਦੇ ਹਾਂ।
ਜੀ।
ਫਿਰ ਨੋਟਿਸ ਆਉਂਦਾ ਹੈ। 16 ਦਸੰਬਰ ਤਰੀਕ ਪੈਂਦੀ 2025, ਜਵਾਬ ਦੇਣਾ ਨੋਟਿਸ ਦਾ DGP Punjab ਨੇ।
ਜੀ।
ਇੱਧਰ ਅਸੀਂ ਕੀ ਕਰਦੇ ਹਾਂ ਨਾਲ ਵੀ ਹੁਣ ਪੜਤਾਲੀਆ ਰਿਪੋਰਟ, ਅਕਾਲ ਤਖਤ ਸਾਹਿਬ ਦੇ ਆਦੇਸ਼, ਲੌਂਗੋਵਾਲ ਦੀ ਸਟੇਟਮੈਂਟ ਪ੍ਰਧਾਨ ਦੀ, ਪਰ ਹਰਜਿੰਦਰ ਧਾਮੀ ਨੇ ਇਹ ਕਾਰਵਾਈ ਕਰਨੀ ਸੀ, ਨਹੀਂ ਕੀਤੀ, ਗੁਨਾਹਗਾਰ ਹੈ।
ਜੀ।
ਅੱਜ ਇਹਦੇ ਤੇ ਵੀ ਪਰਚਾ ਬਣਦਾ।
ਜੀ।
ਪਰ ਫਿਰ ਕਹਿਣਗੇ ਸਰਕਾਰ ਨਾਲ ਮਿਲ ਕੇ ਪ੍ਰਧਾਨ ਤੇ ਪਰਚਾ ਕਰਾਤਾ। ਹੋਣਾ ਹੈਗਾ ਇਹਦੇ ਤੇ, ਬਚ ਨਹੀਂ ਸਕਦਾ, ਇਹ ਵਿੱਚ ਆ ਰਿਹਾ ਸਾਰਾ ਸਿਸਟਮ।
ਠੀਕ ਹੈ ਜੀ।
ਹੁਣ ਕੀ ਹੋਇਆ ਕਿ ਇਹਦੇ ਨਾਲ ਨਾਲ ਅਸੀਂ PIL 'ਚ ਜਦੋਂ ਆਰਡਰ ਲੈ ਲਏ ਤੇ ਮੈਂ ਖਨੌਰੀ ਵੀ ਗਿਆ ਸੀਗਾ।
ਜੀ।
ਭਾਈ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਭਾਈ ਬਲਦੇਵ ਸਿੰਘ ਸਿਰਸਾ।
ਜੀ।
ਮੈਂ ਕਿਹਾ ਤੁਹਾਡੇ ਮਗਰ ਤਾਂ ਮੈਂ ਆਈ ਜਾਂਦਾ, ਤੁਸੀਂ ਮੇਰੇ ਮਗਰ ਕਦੋਂ ਆਏ? ਇਹ ਕਹਿੰਦੇ ਵੀ ਸਾਡੀ ਬੇਇਤਫਾਕੀ ਨਹੀਂ ਆ, ਕੁਤਾਹੀ ਆ, ਜਿਉਂਦੇ ਰਹੇ ਤੇ ਜ਼ਰੂਰ ਆਵਾਂਗੇ।
ਜੀ।
ਮੈਂ ਕਿਹਾ ਰੱਬ ਤੁਹਾਨੂੰ ਮਰਨ ਨਹੀਂ ਦੇਗਾ, ਕਿਉਂਕਿ ਮਸਲਾ ਹੀ ਰੱਬ ਦਾ ਹੈ।
ਠੀਕ ਹੈ ਜੀ। ਬਿਲਕੁਲ।
ਇਹ ਜਿਉਂਦੇ ਵਾਪਸ ਆਏ ਔਰ ਇਹਨਾਂ ਨੇ ਮਰਦਾਂ ਵਾਲੀ ਵਿਖਾਈ, ਇਹ ਆਏ। ਮੈਂ ਕਿਹਾ ਸਿਹਤ ਠੀਕ ਕਰੋ, ਹੜ੍ਹ ਆ ਗਏ, ਉਹ ਲੇਟ ਹੋ ਕੇ 7 ਦਸੰਬਰ ਤੱਕ ਤਰੀਕ ਆ ਗਈ।
ਠੀਕ ਹੈ ਜੀ।
7 ਦਸੰਬਰ ਨੂੰ ਇਹ ਐਲਾਨ ਕਰਨਾ ਸੀਗਾ ਕਿ ਜੇ ਸਰਕਾਰ ਨੇ ਅੱਜ ਵੀ ਇੱਥੇ ਫੈਸਲਾ ਨਾ ਲਿਆ, ਅਗਲਾ ਪ੍ਰੋਗਰਾਮ ਖਨੌਰੀ ਤੇ ਸਿੰਘੂ ਬਾਰਡਰ ਦੀ ਤਰ੍ਹਾਂ ਸਖਤ ਦਿੱਤਾ ਜਾਊ, ਜਿਹੜਾ ਵੱਡੇ ਪੱਧਰ ਤੇ ਜਾਊ।
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਉਹ ਮਹਾਪੰਚਾਇਤ ਦਾ ਨਾਂ ਸੁਣ ਕੇ ਕਿਸਾਨ ਜਥੇਬੰਦੀਆਂ, ਨਿਹੰਗ ਜਥੇਬੰਦੀਆਂ ਸਾਡੀਆਂ ਸਿੰਘਾਂ ਦੀਆਂ, ਸਤਿਕਾਰ ਕਮੇਟੀਆਂ, ਇੱਥੋਂ ਤੱਕ ਕਿ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਬਾਬਾ ਸਰਬਜੋਤ ਸਿੰਘ ਜੀ ਬੇਦੀ, ਇਮਾਨ ਸਿੰਘ ਮਾਨ ਹੋਣਾਂ ਦਾ ਮੈਨੂੰ ਆਪ ਫੋਨ ਆਉਂਦਾ ਹੈ, ਭਾਈ ਸਾਹਿਬ ਅਸੀਂ ਜਥਾ ਲੈ ਕੇ ਪਹੁੰਚਾਂਗੇ।
ਜੀ। ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ। ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾਂ ਦੇ ਬੇਟੇ।
ਇੱਕ ਹੁੰਦਾ ਹਾਂ ਜੀ, ਬੇਟੇ ਉਹਨਾਂ ਦੇ।
ਜੀ।
ਇੱਕ ਹੁੰਦਾ ਫੋਨ ਕਰਕੇ ਕਹਿਣਾ, ਇੱਕ ਹੁੰਦਾ ਫੋਨ ਕਰਕੇ ਪੁੱਛ ਰਿਹਾ ਵੀ ਅਸੀਂ ਪਹੁੰਚ ਰਹੇ, ਕਿੰਨੇ ਵਜੇ ਦਾ ਤੁਹਾਡਾ ਸਮਾਗਮ ਹੈ।
ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਨਾਲ ਬਾਕੀ ਵੀ ਜਿਹੜੇ ਮੁਸਲਮਾਨ ਭਰਾ ਸੀ, ਹਿੰਦੂ ਭਰਾ ਸੀ, ਹੋਰ ਕਈਆਂ ਦੀਆਂ ਕਾਲਾਂ ਆਈਆਂ ਆ ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਨੇ ਪਰ ਸਿੱਖਾਂ ਦੇ ਘਰ ਨਹੀਂ ਜੰਮੇ।
ਠੀਕ ਹੈ ਜੀ।
ਉਹ ਵੀ ਕਹਿੰਦੇ ਵੀ ਅਸੀਂ ਇਸ ਕੰਮ 'ਚ ਤੁਹਾਡੇ ਨਾਲ ਆ। ਹੁਣ ਇਹ ਵੱਡਾ ਲੋਕ ਸ਼ਕਤੀ ਨੂੰ ਵੇਖਦਿਆਂ ਸਾਨੂੰ 12 ਵਜੇ ਜਦੋਂ ਸਟਾਰਟ ਹੁੰਦਾ ਹੈ ਸਮਾਗਮ ਤੇ ਸਰਕਾਰ ਦੇ ਫੋਨ ਆਉਣੇ ਸ਼ੁਰੂ ਹੁੰਦੇ ਆ।
ਠੀਕ ਹੈ ਜੀ।
ਕੀ ਕਰ ਰਹੇ ਹੋ, ਕੀ ਕਰਨਾ ਚਾਹੁੰਦੇ? ਜੇ ਅਸੀਂ ਆ ਕੇ ਗੱਲ ਪੁੱਛੀਏ ਤੇ ਸਾਡੇ ਨਾਲ ਕੋਈ ਮਾੜੀ ਵਧੀਕੀ ਤੇ ਨਹੀਂ ਹੋਊ?
ਠੀਕ ਹੈ ਜੀ।
ਮੈਂ ਕਿਹਾ ਅਸੀਂ ਸਿੱਖ ਹਾਂ, ਅਸੀਂ ਕਿਤੇ ਵੀ ਗੱਲਬਾਤ ਦਾ ਜ਼ਰੀਆ ਬੰਦ ਨਹੀਂ ਕਰਦੇ।
ਠੀਕ ਹੈ ਜੀ।
ਇਹਨਾਂ ਨੇ ਕਿਹਾ ਵੀ ਠੀਕ ਹੈ, ਵੀ ਸਾਡੀ ਬੇਇੱਜ਼ਤੀ ਨਾ ਕਰਿਓ। ਮੈਂ ਕਿਹਾ ਨਹੀਂ, ਇੱਦਾਂ ਦਾ ਕੁਛ ਨਹੀਂ, ਗੁਰੂ ਘਰ 'ਚ ਤੁਸੀਂ ਗੁਰੂ ਘਰ ਲਈ ਆਉਣਾ ਹੈ ਤੇ 5.5 ਸਾਲ ਹੋ ਗਏ ਆ, ਅੱਜ ਤੁਸੀਂ ਆਉਣਾ ਚਾਹੁੰਦੇ ਹੋ, ਜੀ ਆਇਆਂ ਨੂੰ।
ਜੀ।
ਉਸ ਵਕਤ ਫਿਰ ਮੈਂ ਇਹਨਾਂ ਨਾਲ ਸਲਾਹ ਕੀਤੀ ਵੀ ਜੇ ਸਰਕਾਰ ਦੇ ਬੰਦੇ ਆਉਣ ਤੇ ਕੀ ਕਰਨਾ ਚਾਹੀਦਾ ਹੈ। ਸਾਰਿਆਂ ਦੀ ਰਾਏ ਸੀ ਵੀ ਗੱਲਬਾਤ ਤਾਂ ਕਰਨੀ ਬਣਦੀ।
ਬਿਲਕੁਲ।
ਫਿਰ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਵਿਧਾਨ ਸਭਾ ਪੰਜਾਬ, ਹਰਜੋਤ ਸਿੰਘ ਜੀ ਬੈਂਸ, ਇੰਦਰਬੀਰ ਸਿੰਘ ਜੀ ਨਿੱਝਰ, ਇਹ ਤਿੰਨ ਜਾਣੇ ਸਾਡੇ ਕੋਲ ਜਦੋਂ ਪਹੁੰਚਦੇ ਆ, ਉਸ ਵਕਤ ਇਮਾਨ ਸਿੰਘ ਮਾਨ ਤੇ ਸਾਰੇ ਅਸੀਂ ਇਕੱਠੇ ਸੀਗੇ।
ਠੀਕ ਹੈ ਜੀ।
ਬਾਬਾ ਜੀ ਹੋਣੀਂ ਕੋਲ ਸੀਗੇ। ਸਾਰਿਆਂ ਦੀ ਰਾਏ ਸੀਗੀ ਵੀ ਮਿੱਠੀ ਗੋਲੀ ਨਹੀਂ ਲੈਣੀ ਸਰਕਾਰ ਤੋਂ।
ਠੀਕ ਹੈ ਜੀ।
ਕਾਨੂੰਨ ਮੁਤਾਬਕ ਰਿਪੋਰਟ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਮੁਤਾਬਕ ਕਾਨੂੰਨੀ ਕਾਰਵਾਈ ਬਣਦੀ ਹੈ।
ਠੀਕ ਹੈ ਜੀ।
ਅਗਰ ਸਰਕਾਰ ਇਹਦੇ ਤੇ FIR ਦਰਜ ਕਰੂਗੀ ਤਾਂ ਠੀਕ ਹੈ, ਨਹੀਂ ਤਾਂ ਜੀ ਆਇਆਂ ਨੂੰ, ਪਰ ਤੁਸੀਂ ਜਾ ਸਕਦੇ ਹੋ।
ਜੀ।
ਹੁਣ ਇਹ ਕਹਿੰਦੇ ਵੀ ਸਾਨੂੰ ਸਮਾਂ ਦਿਓ।
ਜੀ।
ਮੈਂ ਕਿਹਾ ਓਨਾ ਚਿਰ ਉੱਠਣਾ ਹੀ ਨਹੀਂ ਕਿਸੇ ਨੇ।
ਬਿਲਕੁਲ।
ਚਲੋ, ਉਹ ਗੱਲਬਾਤ ਚੱਲਦੀ ਰਹੀ, ਐਨ ਮੌਕੇ ਤੇ ਜਾ ਕੇ ਸਾਰੀਆਂ ਚਿੱਠੀਆਂ ਤਿਆਰ ਕਰਵਾਈਆਂ ਗਈਆਂ ਮੁੜ, ਤੇ 6:30 ਵਜੇ, 6:45 ਸੰਧਵਾਂ ਸਾਹਿਬ FIR ਦੀ ਕਾਪੀ ਲੈ ਕੇ ਆਉਂਦੇ ਆ। ਖਹਿੜਾ ਛੱਡੋ ਛੱਡੋ ਵੀ ਸਰਕਾਰ ਦਾ ਹੋਣਾ ਨਾ।
ਜੀ।
6:30 ਵਜੇ ਉਹ ਆਏ ਤੇ ਫਿਰ ਅਸੀਂ 8 ਵਜੇ ਰਾਤੀਂ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਸੰਪੂਰਨਤਾ ਦੀ ਅਰਦਾਸ ਕੀਤੀ, ਜਿਹੜੀ ਅਰਦਾਸ 4 ਨਵੰਬਰ 20 ਨੂੰ ਆਰੰਭ ਕਰਨ ਲਈ ਕੀਤੀ ਸੀਗੀ ਅਕਾਲ ਤਖਤ ਸਾਹਿਬ ਤੇ।
ਜੀ।
ਉਹਦੀ ਸੰਪੂਰਨਤਾ ਦੀ ਅਰਦਾਸ ਸ੍ਰੀ ਅਕਾਲ ਤਖਤ ਸਾਹਿਬ ਵਿਖੇ 7 ਦਸੰਬਰ 2025 ਨੂੰ ਰਾਤੀਂ 8, 8:30 ਵਜੇ ਜਾ ਕੇ ਅਕਾਲ ਤਖਤ ਸਾਹਿਬ ਤੇ ਕੀਤੀ ਤੇ ਬੜਾ ਵੱਡਾ ਇੱਕ ਸਕੂਨ ਮਿਲਿਆ ਕਿ ਸਤਿਗੁਰੂ 5.5 ਸਾਲਾਂ 'ਚ ਅਸੀਂ ਝੱਖੜ ਵੀ ਵੇਖੇ, ਟੈਂਟ ਉੱਡਦੇ ਵੀ ਵੇਖੇ, ਬਣਦੇ ਵੀ ਵੇਖੇ, ਡਿੱਗਦੇ ਵੀ ਵੇਖੇ, ਕਰੋਨੇ ਵੀ ਵੇਖੇ।
ਜੀ। ਬਿਲਕੁਲ। ਜੀ।
ਫਿਰ ਉਹਦੇ ਦੌਰਾਨ ਵੱਡੀਆਂ ਚੀਜ਼ਾਂ ਜਿਹੜੀਆਂ ਸੀਗੀਆਂ, ਕਕਰੇਲੀਆਂ ਰਾਤਾਂ ਤੇ ਹਾੜ ਦੀਆਂ ਧੁੱਪਾਂ ਨਾਲੋਂ ਖਤਰਨਾਕ ਹੀ ਹੁੰਦਾ ਜਦੋਂ ਆਪਣੇ ਕਹਿਣ ਇਹ ਸਰਕਾਰੀ ਏਜੰਟ ਹੈ।
ਜੀ। ਬਿਲਕੁਲ।
ਆਪਣੇ ਕਹਿਣ ਇਹ ਪੈਸੇ ਇਕੱਠੇ ਕਰਨ ਲਈ ਬੈਠਾ ਹੈ।
ਜੀ।
ਆਪਣੇ ਕਹਿਣ ਇਹ ਖਾਨਾ ਬਦੋਸ਼ ਬੰਦਾ ਘਰੋਂ ਕੱਢਿਆ ਹੋਇਆ, ਦਰਬਾਰ ਸਾਹਿਬ ਤੋਂ ਵੀ ਕੱਢਿਆ ਹੋਇਆ ਨੂੰ ਕੋਈ ਕੰਮ ਨਹੀਂ, ਸੜਕ ਤੇ ਵਾਜਾ ਲੈ ਕੇ ਬਹਿ ਜਾਂਦਾ ਹੈ।
ਜੀ। ਠੀਕ ਹੈ ਜੀ।
ਇਹ ਕਾਂਗਰਸ ਦਾ, BJP, Aam Aadmi party ਦਾ ਬੁਲਾਰਾ, ਕਿਹੜੇ ਕਿਹੜੇ ਸ਼ਬਦ ਨਹੀਂ ਕਹੇ, ਸ਼ਾਮ ਦਾਮ ਦੰਡ ਭੇਦ ਵਰਤੇ ਗਏ।
ਠੀਕ ਹੈ ਜੀ।
ਕਿੱਥੋਂ ਤੱਕ ਜਲੀਲ ਕੀਤਾ ਗਿਆ ਵੀ ਮੇਰੀ ਜਗ੍ਹਾ ਕੋਈ ਹੋਰ ਹੁੰਦਾ ਤੇ ਸ਼ਾਇਦ ਜਾਂ ਤੇ ਆਤਮ ਹੱਤਿਆ ਕਰ ਜਾਂਦਾ ਜਾਂ ਭੱਜ ਜਾਂਦਾ ਛੱਡ ਕੇ ਵੀ ਮੈਂ ਕੀ ਲੈਣਾ। ਪਰ ਕੀਤੀ ਹੋਈ ਅਰਦਾਸ ਤੇ ਸਿੱਖ ਸੰਗਤ ਦਾ ਦਿੱਤਾ ਹੋਇਆ ਜਿਹੜਾ ਪਿਆਰ ਸੀਗਾ, ਭਾਵੇਂ ਅਸੀਂ ਇਕੱਲੇ ਇਕੱਲੇ ਬਹਿ ਕੇ ਵੀ ਪਾਠ ਕਰਦੇ ਆਏ। ਉਹ ਵੀ ਦਿਨ ਆਏ ਵੀ ਇੱਕ ਦਿਨ ਮਾਤਾ ਜੀ ਇਕੱਲੇ ਹੀ ਸੁਖਮਨੀ ਸਾਹਿਬ ਕਰ ਰਹੇ ਸੀ।
ਠੀਕ ਹੈ ਜੀ।
ਕੋਈ ਬੰਦਾ ਨਹੀਂ ਸੀ। ਪੁਲਿਸ ਅਫਸਰ ਆ ਕੇ ਕਹਿੰਦਾ, ਮਾਈ ਘਰੇ ਚੱਲ ਜਾ, ਕਿਉਂ ਠੰਡ ਲਵਾਉਣੀ, ਇਹ ਗੋਡੇ ਗਿੱਟੇ ਖਰਾਬ ਹੋਣਗੇ, ਕੱਖ ਨਹੀਂ ਹੋਣਾ ਇੱਥੇ। ਉਹ ਮਾਤਾ ਕਹਿਣ ਲੱਗੀ, ਸਾਨੂੰ ਕੁਝ ਹੋਵੇ ਨਾ ਹੋਵੇ ਗੁਰੂ ਜਾਣਦਾ, ਗੁਰੂ ਲਈ ਬੈਠੇ ਆ। ਤੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਤੇ ਅਰਦਾਸ ਕਰਨੀ ਆ। ਅਰਦਾਸ ਕਰਕੇ ਜ਼ਰੂਰ ਕਹਿੰਦੇ ਸਾਂ ਕਿ ਮਹਾਰਾਜ ਅਰਦਾਸ ਕਰਕੇ ਬੈਠੇ ਆ ਤੇ ਅਰਦਾਸ ਨੂੰ ਲਾਜ ਨਹੀਂ ਲੱਗਣੀ ਚਾਹੀਦੀ ਵੀ ਸਿੰਘ ਅਰਦਾਸ ਕਰਦੇ ਨੇ ਪਰ ਵਿਚਾਲੇ ਛੱਡ ਕੇ ਭੱਜ ਜਾਂਦੇ ਨੇ, ਇਹ ਕੰਮ ਨਾ ਹੋਵੇ ਸਤਿਗੁਰੂ। ਉਹ ਵਾਹਿਗੁਰੂ ਨੇ ਬੜੀ ਨੇੜੇ ਹੋ ਕੇ ਸੁਣੀ ਕਿ ਅਸੀਂ ਉੱਥੋਂ ਜਿਸ ਦਿਨ ਤੰਬੂ ਹਟਾਉਣਾ ਸੀ, ਉਹ ਫਤਿਹ ਦੇ ਰੂਪ ਵਿੱਚ ਹਟਾਇਆ ਆ।
ਠੀਕ ਹੈ ਜੀ।
ਨਾ ਪੁਲਿਸ ਚੁੱਕ ਸਕੀ, ਨਾ ਕੋਈ ਹੋਰ ਸਾਡਾ ਚੁਕਾ ਸਕਿਆ।
ਜਿਹੜੇ ਇੱਕ ਮਤੇ ਦਾ ਜ਼ਿਕਰ ਆਉਂਦਾ ਹੈ, ਜਿਹੜਾ ਤੁਸੀਂ ਵੀ ਹੁਣ ਗੱਲ ਕਰਕੇ ਹਟੇ ਹੋ, ਵੀ ਜਿਹਦੇ ਵਿੱਚ ਕਿਹਾ ਜਾਂਦਾ ਵਿਭਾਗੀ ਕਾਰਵਾਈ ਤੇ ਕਾਨੂੰਨੀ ਕਾਰਵਾਈ, ਉਹ ਮਤਾ ਬਾਅਦ ਦੇ ਵਿੱਚ ਬਦਲਿਆ ਵੀ ਜਾਂਦਾ ਜੀ? ਬਾਅਦ ਦੇ ਵਿੱਚ ਕੋਈ ਨਵਾਂ ਮਤਾ ਉਹਦੇ
466 ਨੰਬਰ ਦਾ ਮਤਾ ਜਿਹੜਾ ਪੈ ਗਿਆ ਜਦੋਂ, ਹੁਣ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਲਾਅ ਐਂਡ ਆਰਡਰ 'ਚ ਆਰਡਰ ਬਣ ਕੇ ਅੱਗੇ ਇਸ਼ੂ ਕਰ ਦਿੱਤਾ ਗਿਆ। ਹਾਈ ਕੋਰਟ ਦੇ ਆਏ ਹੋਏ ਆਰਡਰ ਜਿਹੜੇ ਨੇ ਉਹ ਦੁਬਾਰੇ ਹਾਈ ਕੋਰਟ ਨੂੰ ਦਿੱਤੇ ਜਾਂਦੇ ਆ। ਗੌਰ ਕਰ ਲਈ ਜਾਂ ਕਿਸ ਤਰ੍ਹਾਂ। ਪਰ ਇਹ ਕਿਹੜਾ ਸਿਸਟਮ ਆ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਜਿਹੜੇ ਨੇ ਜਾਰੀ ਹੋ ਗਏ, ਜਾਰੀ ਹੋਣ ਤੋਂ ਬਾਅਦ ਪੜਤਾਲ ਨੂੰ ਬਿਆਨ ਕਰ ਦਿੱਤਾ ਜਾਂਦਾ ਹੈ ਵੀ ਹੁਣ ਆਦੇਸ਼ਾਂ ਮੁਤਾਬਕ ਕਾਰਵਾਈ ਹੋਊ, ਫਲਾਣੀ ਟੀਮ ਕਰਾਊ। ਪਰ ਜਦੋਂ ਪਰਚਾ ਦਰਜ ਕਰਨ ਦੀ ਗੱਲ ਆ ਗਈ ਤੇ ਉੱਥੇ ਜਾ ਕੇ ਕਹਿਣਾ ਵੀ ਹੁਣ ਸਕਾਲਰ ਬੁਲਾਓ, ਬੁੱਧੀਜੀਵੀ ਬੁਲਾਓ। ਇਹਦੇ ਤੇ ਵਿਚਾਰ ਕਰੋ। ਇਹ ਤੇ ਸਰਾਸਰ ਡਰਾਮਾ ਤੇ ਗਲਤ ਹੈ, ਖਿਲਵਾੜ ਹੈ। ਇਹਦਾ ਮਤਲਬ ਤੁਹਾਡੇ ਬੁੱਧੀਜੀਵੀ ਤੇ ਤੁਹਾਡੇ ਸਕਾਲਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਟਿੱਚ ਸਮਝਦੇ ਆ। ਉਹ ਚਾਹੁੰਦੇ ਨੇ ਵੀ ਸਾਡਾ ਹੁਕਮਨਾਮਾ ਬਣਾਇਆ ਹੋਇਆ ਅਕਾਲ ਤਖਤ ਤੋਂ ਆਊ। ਇਹ ਇਹਨਾਂ ਨੇ ਇੱਥੇ ਕੀਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਦੁਬਾਰੇ ਉਹਦੇ ਤੇ ਇਹ ਕਹਿ ਰਹੇ ਨੇ ਕਿ ਸਾਡੇ ਬਾਅਦ ਵਿੱਚ ਵਿਚਾਰ ਹੋਈ।
ਇਹ 16 ਬੰਦੇ ਬਚਾਉਣ ਦਾ ਯਤਨ ਸੀ ਜਾਂ ਕੋਈ ਇੱਕ ਅੱਧਾ ਖਾਸ ਚਿਹਰਾ ਬਚਾਉਣ ਦਾ ਯਤਨ ਸੀ ਅਸਲ ਦੇ ਵਿੱਚ?
ਇਹ ਮੈਂ ਕਹਿੰਦਾ ਤੇ ਸ਼ਾਇਦ ਗੱਲ ਹੋਰ ਹੋਣੀ ਸੀ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਸਟੇਟਮੈਂਟ ਹੈ।